ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਸਵਾਗਤ ਆਪਣੇ ਚੈਨਲ ਦੇ ਨਵੀਂ ਵੀਡੀਓ ਦੇ ਨਾਲ। ਤੇ ਜਿਵੇਂ ਕਿ ਤੁਸੀਂ ਸਾਰਿਆਂ ਨੇ ਵੀਡੀਓ ਪਹਿਲਾਂ ਦੇਖੀ ਹੋਣੀ ਆ, ਆਪਾਂ ਹਾਈ ਐਂਡ ਵਾਲੇ ਬਾਈਆਂ ਦਾ ਟਰਬੋ ਲਵਾ ਕੇ ਲੈ ਕੇ ਆਏ ਸੀਗੇ। ਤੇ ਕੁਛ ਟਾਈਮ ਜਿਹਾ ਲੱਗਿਆ, ਕੁਛ ਉਸ ਤੋਂ ਬਾਅਦ ਮੀਂਹ ਹਨੇਰੀ ਆ ਗਿਆ ਸੀਗਾ, ਵਾਹਣ ਵੂਹਣ ਗਿੱਲੇ ਹੋ ਗਏ ਸੀਗੇ, ਤੇ ਤਾਂ ਕਰਕੇ ਬਾਹਰ ਤੱਕ ਕਰਕੇ ਦੇਖਿਆ ਨਹੀਂ। ਹੁਣ ਦੇਖ ਕੇ ਲਿਆਏ ਆ ਜੇ ਹਲ ਲੱਗਣਗੇ ਥੱਲੇ। ਆ ਵਾਹਣ 'ਚ ਪਹਿਲਾਂ ਹਲ ਲੱਗੇ ਨਹੀਂ ਸੀਗੇ ਪਿਛਲੀ ਵਾਰ, ਜਦੋਂ ਮੱਕੀ ਬੀਜੀ ਆ। ਕੱਲ੍ਹ ਦਾ ਬਹੁਤ ਹੋਇਆ ਪਿਆ ਇਹ। ਹੁਣ ਦੇਖਦੇ ਕੀ ਵੱਢ ਕਰਦਾ ਇਹ, ਟੈਸਟਿੰਗ ਕਰ ਰਹੇ ਅੱਜ ਇਹਦੀ। ਆ ਮੇਰੇ ਖਿਆਲ ਨਾਲ ਤੀਜਾ ਗੇਰਾ, ਤੀਜਾ ਹਾਈ ਫੜ ਗਿਆ ਚੱਕਰ ਥੋੜੇ ਨਾ ਹਲ ਥੋੜੇ। ਤੀਜਾ ਹਾਈ ਆ ਮਿੱਤਰੋ, ਮੋੜ ਤੋਂ ਵੀ ਉਵੇਂ ਮੁੜਿਆ। ਥੋੜੇ ਹਲ ਨਾ ਬਣ ਵੱਧ ਉਕੜੂ ਆ। ਵੀ ਤੁਸੀਂ ਬਹੁਤ ਸਿਰਾ ਕਰਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਨਾ। ਤੇ ਤੀਜੇ ਹਾਈ ਦੇ ਵਿੱਚ ਵੀਰੇ ਮੋੜ ਮੂੜ ਸਾਰੇ ਉਵੇਂ ਮੁੜਦਾ ਹੈਗਾ, ਆਪਾਂ ਜਮਾਂ ਨਹੀਂ ਲੀਵਰ ਛੇੜਿਆ। ਲੀਵਰ ਥੱਲੇ ਆ, ਲੀਵਰ ਥੱਲੇ ਜਮਾਂ, ਦੋਨੇ ਥੱਲੇ ਆ ਗਏ। ਹਾਂ, ਥੋੜੇ ਉਕੜੂ ਵੱਧ ਨੇ। ਉਹ ਡੰਡਾ ਢਿੱਲਾ ਕਰ ਦਈਏ ਥੋੜਾ ਜਿਹਾ, ਥੋੜਾ ਜਿਹਾ ਡੰਡਾ ਢਿੱਲਾ ਕਰ ਲਈਏ, ਬਾਹਲੇ ਉਕੜੂ ਨੇ।
ਥੱਲੇ ਨੀ ਲੱਗਦੇ।
ਲੱਗਣਗੇ, ਇੱਕ ਮਿੰਟ ਦੇਖਦੇ ਆ, ਕਰਕੇ ਤਾਂ ਵੇਖੀਏ। ਕੈ ਚੱਕਰ ਸੀਗੇ?
1500 ਸੀ, 1500।
1500-1600 ਸੀਗਾ। ਥੋੜਾ 1700-1800 ਤੇ ਲੈ ਕੇ ਜਾਈ, ਫਿਰ ਧੂੰਆਂ ਨਹੀਂ ਮਾਰਨਾ। ਕਰ ਦੇ ਥੱਲੇ।
ਥੋੜੀ ਜਿਹੀ ਕੱਢ ਦੇਣਾ। ਉਹ ਕੇਰਾਂ ਬਾਹਰ ਹੀ ਗੈਰ ਕਰ ਲਈਏ ਦੂਜੇ ਚ।
ਦੂਜੇ ਚ?
ਦੋ ਵੇਲੇ ਉਹ ਕਰਾਂਗੇ।
ਤੀਜੇ ਦੇਖਦਾ ਜੀ ਕਿ ਇੱਕ ਹੋਰ ਲਾ ਮੜਿਆ, ਰੇਸ ਵੱਧ ਕਰ ਲਈ।
ਥੱਲੇ ਲੱਗਣੇ, ਥੱਲੇ ਲੱਗ ਰਿਹਾ।
ਰੇਸ ਵੱਧ ਕਰਕੇ ਦੇਖ ਵੜ ਝੱਟ ਇੱਕ ਵਾਰੀ। ਤੀਜਾ ਗੇਰਾ, ਤੀਜਾ ਹਾਈ। ਐਵੇਂ ਤਾਂ ਚੱਲੇ ਨਹੀਂ ਸੀ ਕਦੇ। ਸਭ ਨਹੀਂ ਰਿਹਾ।
ਦੋਹਰ ਕਰ ਲਈ ਕੇਰਾਂ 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 ਬਾਹ ਲਈਏ, ਮੁੜ ਕੇ ਦੋਹਰ ਚ ਦਿਖਾਉਣੇ ਆ ਥੋੜਾ ਨਾ, ਥੱਲੇ ਸੈੱਟ ਜਾ ਹੌਲੀ ਕਰਕੇ ਵਾਹੁਣਾ ਪਊ। ਦੂਜਾ ਲਾ ਲਾ, ਦੂਜਾ। ਦੂਜੇ ਦਾ ਪਤਾ ਨਹੀਂ ਲੱਗਦਾ, ਸੁੰਨੀ ਹੋ ਜਾਂਦਾ, ਹਲ ਵੀ ਥੱਲੇ ਵੜ ਗਏ। ਹੋਰ ਤੀਜੇ ਚ ਭੱਜਿਆ ਵੱਧ ਸੀ ਨਾ, ਤਾਂ ਕਰਕੇ ਉਹ ਹੋ ਗਿਆ ਸੀਗਾ, ਹਲ ਤਾਂ ਚੱਕੇ ਗਏ ਸੀ। ਦੂਜੇ ਜਮਾਂ ਹੀ ਸੁੰਨ ਨਹੀਂ ਹੋਇਆ, ਜਮਾਂ ਹੀ ਸੁੰਨ ਹੈ, ਕੁਛ ਨਹੀਂ ਪਤਾ ਲੱਗਦਾ।
ਡੰਡਾ ਟਾਇਟ ਕਰ ਦੇ ਫੁੱਲ।
ਡੰਡਾ ਟਾਈਟ ਕਰਦਾ ਕਿਆ ਓਏ?
ਬੈਠਾ
ਕਿਵੇਂ ਆ?
ਪੂਰਾ ਓਕੇ ਆ,
ਜਮਾਂ
ਡੰਡਾ ਫੁੱਲ ਟਾਇਟ ਕਰ ਦੇ।
ਮਾੜਾ ਖਿੱਚੀ, ਬਸ ਧਰ ਦੇ। ਨਾ ਨਾ ਖੜ ਜਾ, ਚੱਕ ਕੇ ਧਰ, ਚੱਕ ਚੱਕ, ਹੋਰ ਚੱਕ ਲੈ,
ਲਾ ਕਰੀਏ
ਖਿੱਚੀ,
ਫੁੱਲ ਟਾਇਟ। ਇੱਕੋ ਜਿਹਾ ਲੱਗਦਾ ਹਾਲ।
ਜਮਾ ਇੱਕੋ ਹੀ ਆ। ਵਾਹਣ ਮਿੱਤਰੋ ਕੱਲ ਦਾ ਇਹ ਬਾਹਲਾ ਸੀਗਾ, ਕਿਉਂ ਇਹਦਾ ਕੱਦੂ ਵੀ ਰੋਟਾਵੇਟਰ ਨਾਲ ਹੁੰਦਾ ਰਿਹਾ ਤੇ ਆਪਣੇ ਮੱਕੀ ਹੁੰਦੀ ਆ ਵਾਹਣ ਸਾਰੇ ਚ, ਇਹਦਾ ਕੱਦੂ ਵੀ ਰੋਟਾਵੇਟਰ ਨਾਲ ਹੁੰਦਾ ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਉਦੋਂ ਬਾਅਦ ਆਪਾਂ ਕਣਕ ਵੀ ਬੀਜਦੇ ਆ, ਪੰਜੀ ਰੋਟਰ ਨਾਲ ਹੁੰਦੇ ਆ ਜਾਂ ਫਿਰ ਹੈਪੀ ਸੀਡਰ ਨਾਲ। ਤੇ ਤਾਂ ਕਰਕੇ ਉਦੋਂ ਬਾਅਦ ਆਪਾਂ ਤਵੀਆਂ ਮਾਰ ਕੇ ਨਾ ਕੰਪਿਊਟਰ ਖਰਾਬ ਵੀ ਕਰਾਤਾ ਸੀ ਇੱਕ ਵਾਰੀ। ਉਦੋਂ ਬਾਅਦ ਹਲ ਲਾ ਕੇ ਦੇਖੇ ਨਾ, ਹਲ ਲੱਗੇ ਨਹੀਂ ਸੀਗੇ ਚੱਜ ਨਾਲ, ਬਸ ਜਿੰਨੇ ਜਿੰਨੇ ਕੁ ਹੁਣ ਜਾਂਦੇ ਨੇ ਇਦੋਂ ਹੋਰ ਤਾਂ ਰਹਿੰਦੇ ਸੀਗੇ। ਹੁਣ ਤਾਂ ਮੰਨ ਕੇ ਚੱਲੋ ਵੀ ਮੀਂਹ ਮੂੰਹ ਨਾਲ ਗਿੱਲਾ ਹੋਇਆ ਵਾ ਮਾੜਾ ਮੋਟਾ, ਤਾਂ ਬਾਹਲਾ ਸੁੱਕਾ ਸੀਗਾ, ਜਿਵੇਂ ਪਤਾ ਹੀ ਆ ਸਾਰਿਆਂ ਨੂੰ ਆਪਾਂ ਨੂੰ ਕਣਕ ਵਾਲਾ ਵਾਹਣ ਕਿਹਾ ਜਾਂਦਾ। ਤੇ ਚੱਲਦਾ ਬਹੁਤ ਸੋਹਣਾ ਚੱਲਦਾ। ਹਲ ਦੇਖੋ ਜਮਾਂ ਥੱਲੇ ਗੱਡੇ ਗਏ। ਓਏ ਇੱਕ ਗੇੜਾ ਦੇ ਕੇ ਦੇਖਾਂ, ਜੀ ਨਹੀਂ ਕਰਦਾ ਉੱਤਰ ਨੂੰ, ਬ੍ਰੇਕ ਦਾ ਦੂਜੇ ਗੇਅਰ ਚ। ਕੇਰਾਂ ਬਾਹਲੀਆਂ ਮਿੱਤਰੋ ਹਨਾ, ਮਾੜਾ ਮਾੜਾ ਕੇਰਾਂ ਉੱਤੋਂ ਆਹ ਖਰਚੇ ਲਈਏ, ਫੇਰ ਤਾਂ ਦੋਹਰ ਚ ਦਿਖਾ ਦੇਖ ਰਿਹਾ ਤੀਜਾ ਲਾ ਕੇ।
ਤੀਜਾ ਮੇਰੇ ਖਿਆਲ ਨਾਲ ਕੋਈ ਝੱਲਦਾ ਨਹੀਂ ਹੈਗਾ ਗਾ, ਹਾਲੈਂਡ ਮੋਡੀਫਿਕੇਸ਼ਨ ਕਰਕੇ ਝੱਲਦਾ ਹੈਗਾ। ਇਹਦੇ ਵੀ ਆਪਾਂ ਮੰਨੋ ਮੋਡੀਫਿਕੇਸ਼ਨ ਹੀ ਹੋ ਗਈ ਲੱਗਦਾ ਹੋ ਗਈ ਹੁਣ ਤਾਂ। ਬਹੁਤ ਸੋਹਣੀ ਚਲਾਈ ਹੋ ਗਈ। ਲੀਵਰ ਲੂਵਰ ਛੇੜਨ ਦੀ ਲੋੜ ਨਹੀਂ ਪੈਂਦੀ ਹੁਣ, ਪਾਸੇ ਦਾ ਜ਼ਰੂਰ ਮਾਰਦਾ। ਇੱਕ ਤੁਹਾਨੂੰ ਗੱਲ ਪਹਿਲਾਂ ਮੈਂ ਹੋਰ ਦੱਸਣੀ ਭੁੱਲ ਗਿਆ ਮਿੱਤਰੋ, ਇਹਦੇ ਟਾਇਰਾਂ 'ਚ ਪਾਣੀ ਆਗਾ, ਫੁੱਲ ਟਾਇਰ ਨੇ ਪਾਣੀ ਦੇ। ਤੀਜੇ ਗੇਅਰ 'ਚ ਪਾਣੀ ਵਾਲੇ ਟਾਇਰ ਖਿੱਚਣੇ ਬਹੁਤ ਔਖੇ ਹੋ ਜਾਂਦੇ ਟਰੈਕਟਰ ਨੂੰ ਇੰਨੇ ਹਲ ਲਾ ਕੇ। ਮੰਨ ਕੇ ਹੁਣ ਆਪਾਂ ਐਂ ਕਹਿ ਸਕਦੇ ਆ, ਹੁਣ ਲੋਕ ਕਈ ਦੇਖ ਕੇ ਕਹਿਣਗੇ ਨਾ ਵੀ ਹਲ ਤਾਂ ਲੱਗ ਨਹੀਂ ਰਹੇ ਚੱਜ ਨਾਲ, ਉਹ ਚੀਜ਼ ਨਹੀਂ ਦੇਖਣੀ ਹੁੰਦੀ ਹਲ ਲੱਗਣ ਵਾਲੇ, ਠੀਕ ਆ। ਪੋਲੇ ਵਾਹਣ 'ਚ ਤਾਂ ਹਲ ਸਾਰੇ ਲੱਗ ਜਾਂਦੇ ਨੇ, ਕਲਡੇ ਵਾਹਣ 'ਚ ਦੇਖਣ ਵਾਲੀ ਹੁੰਦੀ ਆ ਝੱਟ। ਕਲਡੇ ਵਾਹਣ 'ਚ ਟਰੈਕਟਰ ਨੂੰ ਹਲ ਫੜ ਲੈਂਦੇ ਨੇ, ਆਪਾਂ ਸਲੀਪਿੰਗ ਚੈੱਕ ਕਰਨੀ ਹੁੰਦੀ ਆ। ਹਲ ਦੇਖੋ ਤੁਸੀਂ ਹਜੇ ਕਹਿੰਦੇ ਲੱਗ ਨਹੀਂ ਰਹੇ। ਆਪਣੇ ਕੋਲੇ ਮਿੱਤਰੋ ਥੋੜਾ ਜਿਹਾ ਨਾ ਵਾਹੁਣ ਵਾਲਾ ਥਾਂ ਘੱਟ ਆ, ਤਾਂ ਕਰਕੇ ਗੱਲ ਜੀ ਬਣੀ ਨਹੀਂ। ਮੰਨ ਕੇ ਚਲੋ ਵਲੌਗ ਦਾ ਵੀ ਪਾ ਦਾਂਗੇ ਆਪਾਂ, ਜਿਵੇਂ ਚੱਲਿਆ ਉਵੇਂ ਪਾਵਾਂਗੇ, ਕੁਛ ਚ ਘੱਟ ਵੱਧ ਕੁਛ ਨਹੀਂ ਕਰਦੇ, ਸਾਰਾ ਕੁਛ ਉਵੇਂ ਦਿਖੂਗਾ ਤੁਹਾਨੂੰ, ਠੀਕ ਆ। ਜਿਹੜੀ ਚੀਜ਼ ਚੱਲੀ ਆ ਤਾਂ ਵਧੀਆ ਚੱਲੀ ਆ, ਬਹੁਤ ਘੈਂਟ ਚੱਲਿਆ। ਤੇ ਹਲਾਂ ਦੇ ਉੱਤੇ ਖੜਨਾ ਹਜੇ। ਜਿਵੇਂ ਚੱਲਿਆ ਬਹੁਤ ਘੈਂਟ ਚੱਲਿਆ, ਜਿਵੇਂ ਵੀ ਗੱਲ ਚੱਲਿਆ ਨਾ ਸਾਰਾ ਕੁਝ ਤੁਹਾਡੇ ਮੂਹਰੇ ਆ। ਤੇ ਆਪਾਂ ਇੱਕ ਦੋ ਦਿਨਾਂ ਨੂੰ 18 ਤਵੀਆਂ ਜਾਂ 20 ਤਵੀਆਂ ਪਾਵਾਂਗੇ, 18 ਤਾਂ ਘੱਟੋ ਘੱਟ ਪਾਵਾਂਗੇ ਜੇ 20 ਨਾ ਮਿਲੇਗਾ। ਤੇ ਉਧਰਲਾ ਵਾਹਣ 2 ਕਿੱਲੇ ਥੋੜੇ ਗਿੱਲੇ ਸੀਗੇ, ਉਹ ਵਾਹੁਣੇ ਆ, ਤੇ ਉਦੋਂ ਫੇਰ ਦਿਖਾਵਾਂਗੇ ਤੁਹਾਨੂੰ ਵੀ ਕੀ ਬਣਦਾ। 18 ਤਵੀਆਂ ਤੇ ਤੀਜੇ ਗੇਅਰ 'ਚ ਚਲਾਵਾਂਗੇ, ਤੀਜੇ ਗੇਅਰ ਦਾ ਉੱਤੇ ਵੀ ਚੱਲੀ ਜਾਂਦਾ ਹਲਾਂ ਤੇ ਗੇਅਰਾਂ ਤੇ। ਚੈੱਕ ਕਰ ਸਕਦੇ ਤੁਸੀਂ, ਮੰਜੀ ਥੱਲੇ ਵਾਂਗੂ ਹੀ ਆ, ਬਸ ਮਾੜਾ ਹੀ ਫਰਕ ਆ। ਤਿੰਨ ਗੱਤੇ ਆ ਤੇ ਮੈਂ ਖੜਾ। ਉਹ ਮਿੱਤਰੋ ਚੈੱਕ ਕਰੋ, ਟਰੈਕਟਰ ਭੋਰਾ ਵੀ ਨਹੀਂ ਦਬ ਰਿਹਾ।
ਹਾਂਜੀ ਮਿੱਤਰੋ, ਤੇ ਜਿਵੇਂ ਕਿ ਤੁਸੀਂ ਸਾਰੀ ਵੀਡੀਓ ਦੇਖ ਹੀ ਲਈ, ਤੇ ਤੁਸੀਂ ਦੱਸ ਦਿਓ ਹਨਾ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਲੱਗਿਆ, ਕਿਵੇਂ ਚੱਲਦਾ ਟਰੈਕਟਰ। ਤੇ ਸਾਨੂੰ ਜਿਹੜੇ ਹਿਸਾਬ ਨਾਲ ਅਸੀਂ ਪਹਿਲਾਂ ਚਲਾਇਆ ਹਨਾ, ਉਹਦੇ ਨਾਲੋਂ ਤਾਂ ਮਤਲਬ ਜ਼ਮੀਨ ਤੇ ਅਸਮਾਨ ਦਾ ਫਰਕ ਆ, ਇੰਨਾ ਫਰਕ ਸਾਨੂੰ ਲੱਗਿਆ ਹਨਾ। ਕਿਉਂਕਿ ਹੁਣ ਬਹੁਤ ਬੰਦੇ ਕਹਿਣਗੇ, ਮੰਨ ਕੇ ਚੱਲੋ ਕਮੈਂਟ ਕਰਕੇ ਵੀ ਤੀਜੇ ਹਾਈ ਸਾਡਾ ਵੀ ਖਿੱਚ ਲੈਂਦਾ, ਸਾਡਾ ਖਿੱਚ ਲੈਂਦਾ। ਬਾਈ ਖਿੱਚ ਲੈਂਦੇ ਹੋਣਗੇ, ਪਰ ਸਾਡਾ ਨਹੀਂ ਸੀ ਖਿੱਚਦਾ, ਅਸੀਂ ਉਵੇਂ ਦੱਸਿਆ ਨਹੀਂ ਖਿੱਚਦਾ ਸੀ, ਹੁਣ ਖਿੱਚਦਾ ਗਾ, ਠੀਕ ਆ। ਹਜੇ ਤਾਂ ਮਤਲਬ ਫੁੱਲ ਚੱਕਰ ਵੀ ਨਹੀਂ ਕਰੇ ਸੀਗੇ, 15 ਤੋਂ 1700 RPM ਦੇ ਵਿੱਚ ਚੈੱਕ ਕੀਤਾ ਸੀਗਾ ਆਪਾਂ। ਤੇ ਆਪਣਾ ਨਹੀਂ ਖਿੱਚਦਾ ਸੀਗਾ, ਆਪਾਂ ਤੁਹਾਨੂੰ ਉਵੇਂ ਦੱਸਿਆ। ਕਿਸੇ ਦਾ ਖਿੱਚਦਾ ਹੋਊ, ਉਹਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਬਾਈ, ਖਿੱਚਦਾ ਹੋਊਗਾ, ਬਥੇਰੇ ਖਿੱਚਦੇ ਨੇ, ਚੌਥੇ ਹਾਈ 'ਚ ਵੀ ਖਿੱਚ ਲੈਂਦੇ ਆ ਹਨਾ। ਆਪਣਾ ਨਹੀਂ ਸੀ ਖਿੱਚਦਾ ਤੀਜੇ ਹਾਈ 'ਚ, ਹੁਣ ਖਿੱਚਦਾ ਗਾ। ਤੇ ਦੂਜੇ ਹਾਈ ਦੇ ਵਿੱਚ ਤਾਂ ਜਮਾਂ ਹੀ ਨਹੀਂ ਕੁਛ, ਮਤਲਬ ਉਹਨੂੰ ਪਤਾ ਨਹੀਂ ਲੱਗਦਾ ਵੀ ਮੇਰੇ ਮਗਰ ਕੁਛ ਹਲ ਪਾਏ ਨੇ ਜਾਂ ਤਵੀਆਂ ਪਾਈਆਂ। ਤਵੀਆਂ ਵੀ ਆਪਾਂ ਇੱਕ ਅੱਧੇ ਦਿਨ 'ਚ ਸ਼ਾਇਦ ਜੇ ਕੱਲ੍ਹ ਨੂੰ ਹਨਾ ਜੇ ਪਾਈਆਂ, ਆਪਾਂ 18 ਤਵੀਆਂ ਪਾਵਾਂਗੇ ਤੇ ਉਦੋਂ ਤੀਜੇ ਹਾਈ ਦੇ ਵਿੱਚ ਵਾਹਾਂਗੇ, ਉਹ ਵੀ ਤੀਜੇ ਹਾਈ ਦੇ ਵਿੱਚ ਚਲਾਉਣੀਆਂ ਨੇ। ਤੇ ਜਿਹੜੀ ਆਪਾਂ ਅਸਲੀ ਚੀਜ਼ ਵਾਸਤੇ ਕਰਾਇਆ ਗਾ, ਚਲੋ ਵਾਹੀ ਵੂਹੀ ਤਾਂ ਹਰੇਕ ਹੀ ਜਾਂਦਾ ਹਨਾ, ਜਿਹੜੀ ਚੀਜ਼ ਵਾਸਤੇ ਆਪਾਂ ਕਰਾਇਆ ਉਹ ਮਿੱਤਰੋ ਤੁਹਾਨੂੰ ਪਤਾ ਆਪਣਾ, ਆਪਾਂ ਚਾਰ ਵਾਲੀ ਮਸ਼ੀਨ ਆਪਣੇ ਕੋਲੇ, ਆਪਾਂ ਸਪੈਸ਼ਲ ਉਹਦੇ ਵਾਸਤੇ ਕਰਾਇਆ ਗਾ। ਤੇ ਉਹਦੇ ਵਿੱਚ ਆਪਾਂ ਦਿਖਾਵਾਂਗੇ ਤੁਹਾਨੂੰ ਤੇ ਉਹਦੀਆਂ ਵੀ ਵੀਡੀਓ ਪਾਵਾਂਗੇ ਆਪਾਂ, ਰੋਜ਼ ਵਾਂਗੂ ਹੀ ਪਾਇਆ ਕਰਾਂਗੇ ਵੀਡੀਓ। ਹੁਣ ਮਤਲਬ ਇੱਕ ਦੋ ਦਿਨਾਂ ਪਿੱਛੋਂ ਆਈ ਜਾਇਆ ਕਰਨੀ ਆ, ਕੰਮ ਬਹੁਤ ਆ ਹੁਣ ਆਪਣੇ ਕੋਲੇ। ਤੇ ਧੰਨਵਾਦ ਹਾਈ ਐਂਡ ਵਾਲਾ ਦਾ ਬਹੁਤ ਬਹੁਤ ਹਨਾ, ਬਹੁਤ ਸੋਹਣਾ ਟਰੈਕਟਰ ਚੱਲਿਆ ਸਾਡੇ ਹਿਸਾਬ ਨਾਲ। ਲੋਕਾਂ ਦੇ ਹਿਸਾਬ ਦਾ ਸਾਨੂੰ ਕੋਈ ਪਤਾ ਨਹੀਂ ਹੈਗਾ, ਲੋਕਾਂ ਨੂੰ ਲੱਗੇ ਨਾ ਲੱਗੇ, ਭਰਾਵਾ ਸਾਨੂੰ ਬਹੁਤ ਵਧੀਆ ਲੱਗਿਆ ਹਨਾ। ਕਿਉਂ ਭਰਾਵਾ, ਅਸੀਂ ਰੁਪਈਏ ਲਾਏ ਨੇ ਤਾਂ ਸਾਨੂੰ ਵਧੀਆ ਲੱਗਿਆ। ਹੁਣ ਜਿਨ੍ਹਾਂ ਦੇ ਲੋਕਾਂ ਨੇ ਟਰਬੋਆਂ ਕਰਾਈਆਂ ਵੀ ਨਹੀਂ, ਉਹਨਾਂ ਨੂੰ ਕੀ ਪਤਾ ਹੋਣਾ ਵੀ ਟਰਬ ਚੀਜ਼ ਕੀ ਹੁੰਦੀ ਹੈ ਨਾ। ਕਈਆਂ ਨੂੰ ਤਾਂ ਪਤਾ ਨਹੀਂ, ਉਹੀ ਕਮੈਂਟ ਕਰਨ ਲੱਗ ਜਾਂਦੇ ਆ। ਤੇ ਜਿਨ੍ਹਾਂ ਦੇ ਟਰਬੋ ਨਹੀਂ ਹੋਣੇ ਬਾਈ, ਉਹਨਾਂ ਦੀ ਵੀ ਖਿੱਚਦੇ ਹੋਣਗੇ, ਉਹਨਾਂ ਨੂੰ ਆਪਾਂ ਕੁਛ ਨਹੀਂ ਕਹਿੰਦੇ ਇਹੋ ਜਿਹਾ ਹਨਾ। ਆਪਣਾ ਨਹੀਂ ਖਿੱਚਦਾ ਸੀਗਾ, ਆਪਾਂ ਉਵੇਂ ਤੁਹਾਨੂੰ ਗੱਲ ਦੱਸੀ ਆ ਵੀ ਸਾਡਾ ਟਰੈਕਟਰ ਹੁਣ ਖਿੱਚਦਾ ਗਾ। ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਵਾਸਤੇ। ਜਿਹਨੂੰ ਵਧੀਆ ਲੱਗਿਆ ਮਿੱਤਰੋ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।